ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਨਵੀਂ ਵੀਡੀਓ, ਨਵੇਂ ਬਲੌਗ 'ਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਚੱਲਦੇ ਹਾਂ ਫਰੈਸਕੋ ਥੋੜਾ ਸਮਾਨ ਲੈਣ ਤੇ ਥੋੜਾ ਘੁੰਮਣ ਫਿਰਨ ਚੱਲਦੇ ਹਾਂ। ਛੁੱਟੀ ਸੀਗੀ ਤੇ ਗੁਰੂ ਘਰ ਵੀ ਜਾ ਕੇ ਆਵਾਂਗੇ, ਫਰੈਸਕੋ ਵੀ ਚੱਲਦੇ ਹਾਂ। ਪਹਿਲਾਂ ਫਰੈਸਕੋ ਚੱਲਦੇ ਹਾਂ। ਚਲੀਏ ਯਾ ਚੱਲ।
ਕਿੱਥੇ ਜਾਣਾ?
ਪਹਿਲਾਂ ਫਰੈਸਕੋ ਜਾਣਾ, ਫਰੈਸਕੋ ਤੋਂ ਬਾਅਦ ਆਪਾਂ ਗੁਰੂ ਘਰ ਜਾਣਾਗਾ, ਗੁਰੂ ਘਰ ਤੋਂ ਬਾਅਦ ਆਪਾਂ ਚੱਲਾਂਗੇ ਇੱਧਰ, ਬਾਕੀ ਆਪਾਂ ਘੁੰਮਣ ਚੱਲਦੇ ਹਾਂ ਉਹ ਤੋਂ ਬਾਅਦ।
ਓਕੇ।
ਠੀਕ ਹੈ।
ਠੀਕ, ਚਲ।
ਆਪਾਂ ਆ ਗਏ ਜੀ ਫਰੈਸਕੋ ਤੇ ਸਮਾਨ ਸਮੂਨ ਲੈਂਦੇ ਆ ਤੇ ਛੁੱਟੀ ਸੀਗੀ ਤਾਂ ਕਰਕੇ ਗਰੋਸਰੀ ਕਰਨੀ ਸੀਗੀ। ਹੁਣ ਚੱਲਦੇ ਹਾਂ ਆਪਾਂ ਅੰਦਰ।
ਆ ਲੀਚੀ ਲੈਣਾ।
ਕਿਹੜਾ ਲੀਚੀ?
ਹਾਂ, ਲੀਚੀ ਲੈਣਾ ਇੱਕ, ਇੱਕ ਵੱਧ ਲੈਣਾ।
ਇੱਕ।
ਇੱਕ ਮੇਰਾ ਵੀ ਲੈਣਾ। ਤੇ ਮੇਰੀ ਗੱਲ ਸੁਣ।
ਹਾਂ।
ਉਹ ਚਾਟ ਮਸਾਲਾ ਜਿਹਾ ਲੈ ਗਏ ਅਸੀਂ ਉਹਦੇ।
ਹਾਂ, ਉਹ ਪਿਆ ਤੇਰਾ ਘਰੇ ਪਿਆ ਚਾਟ ਮਸਾਲਾ। ਆ ਤੁਹਾਨੂੰ ਹੋਰ ਦਿਖਾਉਂਦੇ ਆ। ਐਸੇ ਤੁਹਾਨੂੰ ਇੱਕ ਚੀਜ਼ ਦਿਖਾਉਂਦੇ ਆ, ਨਿੱਕੇ ਇਹਨਾਂ ਨੂੰ ਚੀਜ਼ ਦਿਖਾਉਂਦੇ ਆ ਇੰਡੀਆ ਵਾਲਿਆਂ ਨੂੰ। ਇਹ ਤੁਸੀਂ ਕੁਛ ਨਹੀਂ ਦੇਖਿਆ ਇੰਡੀਆ ਵਾਲਿਓ, ਤੁਸੀਂ ਕੁਛ ਨਹੀਂ ਦੇਖਿਆ, ਤੁਹਾਨੂੰ ਬਹੁਤ ਕੁਝ ਦਿਖਾਉਂਦੇ ਆ। ਇੱਥੇ ਪਿਆ ਸੀ, ਨਹੀਂ ਵਾਲਮਾਰਟ ਮਿਲੂਗਾ ਸੱਚ ਉਹਦਾ ਯਾਰ।
ਕੀ ਮਾਸ।
ਮਾਸ। ਹੂੰ।
ਇੱਥੇ ਵੀ।
ਇੱਥੇ ਵੀ ਦਿਖਾਉਂਦੇ, ਇੱਥੇ ਨਹੀਂ ਹੈਗਾ ਮਾਸ ਇੰਨਾ, ਉੱਦਾਂ ਵਾਲਮਾਰਟ ਪਿਆ। ਵਾਲਮਾਰਟ ਵੀ ਚੱਲਾਂਗੇ ਆਪਾਂ, ਉੱਥੋਂ ਵੀ ਸਮਾਨ ਲੈਣਾ ਇੱਕ ਦੋ ਚੀਜ਼ਾਂ ਦੀਆਂ। ਅੱਜ ਮੇਨ ਚੀਜ਼ ਅੱਜ ਸੰਗਰਾਂਦ, ਅੱਜ ਗੁਰੂ ਘਰ ਵੀ ਜਾ ਕੇ ਆਉਣਾ ਹੈਗਾ ਆਪਾਂ।
ਮੈਂ ਬਲੌਗ ਦੇ ਵਿੱਚ ਇੱਕ ਚੀਜ਼ ਕਹਿ ਸਕਦਾ।
ਕੰਜਰ ਦੇ ਨੇ ਮਾਸ ਦੀਆਂ ਨਾ ਫਾੜੀਆਂ ਕਰ ਰੱਖੀਆਂ ਚੌਰਸ ਚੌਰਸ, ਜਿਵੇਂ ਬਰਫ ਹੁੰਦੀ ਹੈ।
ਇਹ ਸਾਨੂੰ ਗਾਂ ਮਿਲੂਗੀ, ਗਾਂ ਦਾ ਪੱਟ। ਉਹ ਲਿਫਾਫੇ ਚੋਂ ਬਾਹਰ ਲੱਗਦਾ ਮੈਨੂੰ।
ਸਾਰੀ ਗਾਂ ਆਪਣੀ, ਗਾਂ ਦਾ ਆਪਣੀ ਕਲੇਜਾ ਕੁਲਜਾ।
ਕਟਿੰਗ। ਸੀ ਫੂਡ ਖਾਣ ਦਾ ਬਹੁਤ ਮਨ ਹੁੰਦਾ ਨਿੱਕੇ। ਆ ਦੇਖ ਸੀ, ਆ ਜਿਵੇਂ ਆਹ ਦੇਖ, ਆਹ ਆਪਣੀ ਹਨਾ ਫਰਾਈ ਉਹ ਕਰਨਾ।
ਇਹ ਇਕੱਲਾ ਤੈਨੂੰ ਫਰਾਈ ਕਰਨਾ ਬਸ। ਹਾਂ, ਝੀਂਗੇ ਨੇ, ਹਾਂ ਸਾਰੇ ਝੀਂਗੇ ਨੇ।
ਚਿੰਗਾ ਹੀ ਇਹ ਵੀ ਇੱਕ ਤਰ੍ਹਾਂ ਦਾ ਸਾਲਾ। ਆ ਆਹ ਕੀ ਹੈਗਾ?
ਕਿਹੜਾ ਇਹ ਉਹ ਨੇ ਲਾਦਾ, ਇਹਦਾ ਚਿਕਨ ਲਾਦਾ ਮੈਂ ਯਾਰ, ਇਹਦਾ ਕੋਈ ਆਈਡੀਆ ਨਹੀਂ ਹੈਗਾ ਇਹਦਾ।
ਆ ਚਿਕਨ।
ਇਹ ਸਾਰਾ ਫਰੋਜ਼ਨ ਹੈ, ਇਹਦਾ ਕੋਈ ਫਾਇਦਾ ਨਹੀਂ ਹੈਗਾ।
ਚੱਲ ਕਿਸੇ ਰੈਸਟੋਰੈਂਟ 'ਚ ਟਰਾਈ ਕਰਾਂਗੇ ਆਪਾਂ।
ਆਹ ਪਏ ਨੇ ਝੀਂਗੇ ਸਾਰੇ ਝੀਂਗੇ।
ਚਲ ਆ ਜਾ। ਹਾਂ ਹਾਂ, ਆਹ ਕਹਿੰਦਾ ਸੀ ਮੈਂ, ਆਹ ਖਾਣਾ, ਆਹ ਕੇਕੜਾ ਖਾਣਾ, ਕੇਕੜੇ ਦੇ ਆਹ ਵਧੀਆ ਹੁੰਦਾ ਸੀ ਸਾਲਾ, ਤੇ ਆਪਣਾ ਬਣਾਉਣਾ ਨਹੀਂ ਆਉਂਦਾ।
ਉਹ ਕੇਕੜਾ ਉਹ ਪਿਆ ਹੈਗਾ। ਆ ਫਰੋਜ਼ਨ, ਉਹ ਫਿਰ ਫਰੋਜ਼ਨ ਪਏ ਨੇ।
ਫਰੋਜ਼ਨ ਨਹੀਂ ਖਾਣਾ, ਫਰੋਜ਼ਨ ਤਾਂ ਯਾਰ ਕੰਮ ਕਰ, ਉਹ ਸਵਾਦ ਨਹੀਂ ਆਉਂਦਾ ਫਰੋਜ਼ਨ ਦਾ।
ਇਹ ਫਿਰ ਰੈਸਟੋਰੈਂਟ 'ਚ ਹੀ ਮਿਲੂਗਾ।
ਦੁੱਧ ਦੀ ਬੋਤਲਾਂ ਲੈਣੀਆਂ ਸੀ ਨਿੱਕੇ। ਇਹ ਜੂਸ ਨੇ, ਦਾਰੂ ਦੂਰੂ ਨਹੀਂ ਹੈਗੀ। ਠੀਕ ਹੈ, ਫਰੋਜ਼ਨ ਸਮੋਸੇ
ਉਹ ਕੋਈ ਫਾਇਦਾ ਨਹੀਂ, ਕੋਈ ਫਾਇਦਾ ਨਹੀਂ ਇਹਦਾ, ਜਦੋਂ ਮਿਲਦੀ ਆ।
ਕੋਸਮੈਟਿਕ।
ਬੋਲੇ ਆਹ ਟਰਾਈ ਕਰ ਓਏ ਮੇਰੇ ਕਹਿਣ ਤੇ।
ਕਿਹੜਾ
ਆਹ ਵਾਲਾ ਬਾਈ, ਆਹ ਵਾਲਾ ਬਹੁਤ ਘੈਂਟ ਆ।
ਆਹ ਕੀ ਚੀਜ਼ ਹੈ ਇਹ?
ਇਹਦੀ ਫਰੈਗਨੈਂਸ ਲੈ ਓਪਨ ਲੈ ਕੇ। ਬਾਡੀ ਵਾਸ਼ ਆ, ਬਹੁਤ ਘੈਂਟ ਆ, ਬਹੁਤ ਘੈਂਟ ਆ। ਕਿਉਂ ਲੈਂਦਾ ਕਿਉਂ ਨਹੀਂ?
ਨਾ
ਨਹਾਉਂਦਾ ਹੀ ਨਹੀਂ, ਗੱਲ ਹੀ ਖਤਮ ਆ ਭੈਣ ਦੀ। ਜੇ ਨਹਾਉਵੇਂ ਤਾਂ ਫਿਰ ਲਵੇਂ, ਬੰਦਾ ਨਹਾਵੇ ਨਾ। ਬੋਲੇ ਨਾ ਨਾ, ਮੈਂ ਨਹੀਂ ਕੁਛ ਲੈਣਾ, ਮੇਰਾ ਡਨ ਆ।
ਤੂੰ ਵੀ ਲੈਣਾ ਨਹੀਂ ਕਿ ਕੁਝ ਲੈਣੀ? ਇਹ ਗੁਰੂ ਹੈ ਜੀ, ਗੁਰੂ ਘਰ ਹੈਗਾ ਇਹ ਸਿੰਘ ਸਭਾ। ਤੁਹਾਨੂੰ ਕਿਹਾ ਸੀ ਨਾ ਦੋ ਗੁਰੂ ਘਰ, ਇੱਕ ਗੁਰੂ ਘਰ ਤੁਹਾਨੂੰ ਮੈਂ ਕੱਲ੍ਹ ਦਿਖਾਇਆ ਸੀਗਾ ਵੀਡੀਓ ਵਿੱਚ, ਮਤਲਬ ਪਹਿਲਾਂ ਵਾਲੀ ਵੀਡੀਓ ਦੇ ਵਿੱਚ, ਤੇ ਇਹ ਵਾਲਾ ਆਪਣਾ ਦੂਜਾ। ਅੰਦਰ ਚੱਲਦੇ ਆਂ, ਦਰਸ਼ਨ ਕਰਦੇ ਆਂ, ਦਰਸ਼ਨ ਕਰਨ ਤੋਂ ਬਾਅਦ ਆਪਾਂ ਅੱਗੇ ਚੱਲਾਂਗੇ।
ਕੀ ਇਹ ਬੇਨਤੀਆਂ ਇਹਨੂੰ ਸਫਲ ਕਰ। ਸਤਿਗੁਰੂ ਸੱਚੇ ਪਾਤਸ਼ਾਹ ਦੇ ਚਰਨਾਂ ਤੇ ਅਸੀਂ ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ ਉਹਨਾਂ ਦੀ ਮਹਾਨ ਰੂਹ ਸਦੀਵ ਕਾਲ ਵਾਸਤੇ ਆਪਣੇ ਚਰਨ ਕਮਲਾਂ ਪਾਸ
ਨਾਨਕ ਮਾਨੋ ਤਾਹਿ ਤਨ, ਸੁਆਮੀ ਕੋ ਗ੍ਰਿਹੁ ਜਿਉ ਸਦਾ, ਸੁਆਨ ਤਜਤ ਨਹੀਂ ਨਿਤ। ਨਾਨਕ ਇਹ ਬਿਧ ਹਰ ਭਜੋ, ਇਕ ਮਨ ਹੋਏ ਇਕ ਚਿੱਤ। ਬਾਲੂ ਕੀ ਭੀਤ, ਰਾਮ ਗਇਓ ਰਾਵਨ ਗਇਓ, ਜਾ ਕੋ ਬਹੁ ਪਰਵਾਰ। ਕਹੋ ਨਾਨਕ ਥਿਰ ਕਛ ਨਹੀਂ।
ਗੁਰੂ ਘਰ ਜਾ ਕੇ ਨਾ ਸੰਤੁਸ਼ਟੀ ਮਿਲ ਜਾਂਦੀ ਹੈ।
ਹੈਨਾ।
ਕਿੱਧਰ ਚੱਲੇ ਆ?
ਲੰਗਰ ਰਹਿਣ ਲੱਗਿਆ ਗਿਆ।
ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਇਓ। ਤਰਸ ਪਿਆ ਮਿਹਰਾਮਤ ਹੋ ਕਾਰਜਾ, ਸੰਗ ਲਾਈ ਪਾਂਚੋ ਕਾਰਜਾ। ਸੂਰਮਾ ਆਨੰਦ ਭਾਵਾ ਰੌਰਾ ਉਹ ਕੰਨ ਕਲਿਆਣਾ, ਅਸ਼ਟ ਪੁੱਤਰ ਦੀਪਕ ਕੇ ਜਾਨਾ, ਸਤ ਨਗਰ ਸ੍ਰੀ ਰਾਜ।
ਇਹ ਆ ਮਿੱਤਰੋ ਕੈਨੇਡਾ ਦੀ ਸਰੋਂ, ਖੇਤ ਆ ਕੈਨੇਡਾ ਦੇ।
ਫਿਰ ਖੋਰ ਪਾਉਂਦਾ ਜੱਟ ਬੱਲੀਏ।
ਹਾਂਜੀ ਦੋਸਤੋ, ਹੁਣ ਆਪਾਂ ਜਾਵਾਂਗੇ ਵੈਸਟ ਐਡਮਿੰਟਨ ਮਾਲ ਦੇ ਵਿੱਚ। ਇਹ ਹੈਗਾ ਅਲਬਰਟਾ ਦਾ ਸਭ ਤੋਂ ਵੱਡਾ ਮਾਲ, ਪ੍ਰੋਵਿੰਸ ਹੁੰਦੀ ਅਲਬਰਟਾ, ਤੇ ਇੱਥੋਂ ਦਾ ਜਮਾ ਸਭ ਤੋਂ ਵੱਡਾ ਮਾਲ, ਸੋਹਣਾ ਮਾਲ। ਇਹਦੇ ਫਿਲਮਾਂ ਵੀ ਬਣੀਆਂ ਨੇਗੀਆਂ। ਮੈਂ YouTube ਤੇ ਚੈੱਕ ਕੀਤਾ ਸੀਗਾ ਨਿੱਕੇ, ਮੈਂ ਰੀਲ ਆਈ ਸੀਗੀ ਅਕਸ਼ੇ ਕੁਮਾਰ ਦੀ ਫਿਲਮ ਦਾ ਸੀਨ ਹੈਗਾ।
ਹਾਂ ਹਾਂ
ਉਹ ਕਿਸ਼ਤੀ ਜਿਹੜੀ ਐਡਮਿੰਟਨ ਮਾਲ ਦੇ ਵਿੱਚ ਆ, ਉਹ ਹਾਂ, ਉਹ ਤੇ ਉਸ ਦੇ ਉੱਤੇ ਖੜ ਕੇ ਇਸ ਫਿਲਮ ਦਾ ਸੀਨ ਹੋਇਆ ਹੋਇਆ।
ਹਾਂ, ਉਹ ਇਹਦੇ ਅੰਦਰ ਆ, ਬਹੁਤ ਸੋਹਣੀ। ਅੱਛਾ,
ਹਾਂ, ਅਕਸ਼ੇ ਕੁਮਾਰ ਨੇ ਕੋਈ Song ਤੇ ਨੱਚ ਰਹੇ ਨੇ ਹੀਰੋਇਨ।
ਪਰ ਉਹ ਦੇਖ ਤੂੰ ਨਾ ਵੀ ਉਹ ਐਡੇ ਵੱਡੇ ਮਾਲ ਦੇ ਅੰਦਰ ਨਾ, ਉਹਦੇ ਵਿੱਚ ਦੇਖੇਗਾ ਜਾ ਕੇ ਨਾ, ਉਹ ਕਿਸ਼ਤੀ ਪਤਾ ਨਹੀਂ ਕਿੱਦਾਂ ਉਹਨਾਂ ਨੇ ਦੇਖ ਲਿਆਂਦੀ ਪਈ। ਬਹੁਤ ਬੜੀ ਕਿਸ਼ਤੀ, ਬਹੁਤ ਤਕੜੀ।
ਮੈਂ ਦਰਅਸਲ ਮੈਂ ਦੱਸਦਾ, ਮੈਨੂੰ ਇੱਥੇ ਹੋਏ ਨੂੰ, ਇੱਥੇ ਆਏ ਨੂੰ ਮੰਨ ਕੇ ਘੱਟੋ ਘੱਟ 6 ਮਹੀਨੇ ਹੋ ਗਏ ਨੇ, ਠੀਕ ਹੈ, ਤੇ ਤਿੰਨ ਮਹੀਨੇ ਤੂੰ ਜਾ ਆਇਆ, ਮੈਨੂੰ 6 ਮਹੀਨੇ ਹੋ ਗਏ, ਮੈਂ ਇੱਕ ਵਾਰ ਵੀ ਨਹੀਂ ਗਿਆ ਐਡਮਿੰਟਨ ਮਾਲ।
ਮੈਨੂੰ ਤਿੰਨ ਵੀ।
ਮੇਰਾ ਸਬੱਬ ਹੀ ਨਹੀਂ ਲੱਗਿਆ ਹੈਗਾ। ਤੁਹਾਨੂੰ ਦੱਸਿਆ ਸੀ ਨਾ ਮੈਂ, ਟਾਈਮ ਨਹੀਂ ਲੱਗਿਆ ਮੈਨੂੰ, ਬਾਹਲਾ ਕੁਝ ਸੈੱਟ ਕਰਨ ਤੇ ਲੱਗ ਗਿਆ। ਹੁਣ ਹੌਲੀ ਹੌਲੀ ਆਪਾਂ ਕੰਟੀਨਿਊ ਕਰਾਂਗੇ, ਜਿਵੇਂ ਛੁੱਟੀ ਅੱਜ ਜਾ ਆਇਆ ਏ। ਪਹਿਲਾਂ ਮੈਂ ਕੀ ਕਰਦਾ ਸੀ, ਛੁੱਟੀ ਹੁੰਦੀ ਸੀਗੀ, ਘਰੇ ਲੇਟਿਆ ਰਹਿੰਦਾ ਸੀ, ਰੈਸਟ ਕਰ ਲੈਂਦਾ ਸੀਗਾ ਵੀ ਚੱਲ 10 ਘੰਟੇ ਸੌਂ ਜਾਂਦੇ ਆ ਯਾਰ, 4 ਘੰਟੇ ਹੋਰ ਸੌਂ ਜਾਂਦੇ ਆ। ਨੀਂਦ ਮਸਾਂ ਪੂਰੀ ਹੁੰਦੀ ਸੀ, ਕੋਈ ਆਦਤ ਨਹੀਂ ਪਈ ਸੀਗੀ ਇੱਕਦਮ ਉਹ।
ਬਾਕੀ ਬਿਨਾਂ ਗੱਡੀ ਤੋਂ ਜਾਣਾ ਬਹੁਤ ਔਖਾ।
ਬਾਕੀ ਬਿਨਾਂ ਗੱਡੀ ਤੋਂ ਜਾਣਾ ਬਹੁਤ ਔਖਾ ਸੀਗਾ। ਗੱਡੀ ਵੀ ਮੈਟਰ ਕਰਦੀ ਆ, ਦੂਜੀ ਚੀਜ਼ ਟਾਈਮ ਮੈਟਰ ਕਰਦਾ। ਗੱਡੀ ਮੈਟਰ ਕਰਦੀ ਆ, ਟਾਈਮ ਮੈਟਰ ਕਰਦਾ, ਥੋੜਾ ਸਾਥ ਮੈਟਰ ਕਰਦਾ। ਇਕੱਲਾ ਬੰਦਾ ਵੀ ਕਿੱਥੇ ਕਿੱਥੇ ਘੁੰਮੂਗਾ। ਹੁਣ ਦੋਨੇ ਚੀਜ਼ਾਂ ਹੋ ਗਈਆਂ। ਤੁਹਾਨੂੰ ਟ੍ਰੇਨ ਦਿਖਾਉਣਾ ਆਇਆ, ਤੁਹਾਨੂੰ ਦਿਖਾਵਾਂਗੇ ਐਡਮਿੰਟਨ ਮਾਲ ਬਹੁਤ ਵੱਡਾ ਹੈਗਾ। ਅੰਦਰ ਗੋਰੇ ਹੋਣਗੇ ਵਾਧੂ, ਕਿਉਂਕਿ ਉਹ ਨਾਰਥ ਸਾਈਡ ਆ ਗਿਆ, ਉੱਧਰਲਾ ਗੋਰਿਆਂ ਦਾ ਏਰੀਆ ਹੈਗਾ। ਉੱਥੇ ਤੁਹਾਨੂੰ ਵਾਧੂ ਗੋਰੇ ਦਿਖਾਵਾਂਗੇ, ਵਾਧੂ। ਠੀਕ ਹੈ ਜੀ।
ਸਾਰੇ ਬ੍ਰਾਂਡ ਨੇ ਉੱਥੇ ਸਾਰੇ।
ਬ੍ਰਾਂਡ ਲੈ, ਜੇ ਬ੍ਰਾਂਡ ਮੈਨ ਤੈਨੂੰ ਪਤਾ ਸ਼ੂਜ਼ ਲੈਣੇ, ਕਿਹਦੇ ਸ਼ੂਜ਼ ਲੈਣੇ ਤੈਨੂੰ ਪਤਾ ਹੀ ਹੈ।
ਸਾਰੇ ਬ੍ਰਾਂਡ। ਉਹਦੇ ਜਾਰਡਨ ਦੇ।
ਜਾਰਡਨ ਦੇ।
ਜਾਰਡਨ ਦੇ ਆ।
ਜਾਰਡਨ ਮੈਨੂੰ ਮਿਲ ਨਹੀਂ ਰਿਹਾ, ਪਿਓਰ ਜਾਰਡਨ। ਜਾਰਡਨ ਪਲੱਸ ਨਾਈਕੀ ਮਿਲੀ ਜਾਂਦਾ ਹੈਗਾ, ਉਹਨਾਂ ਦਾ ਉਹ ਕਲੈਬ ਕਰਿਆ ਹੋਇਆ ਸੀਗਾ। ਉਹ ਸ਼ੂਜ਼ ਨਹੀਂ ਲੈਣਾ ਮੈਂ, ਇੱਕ ਪ੍ਰੋਪਰ ਜਾਰਡਨ ਲੈਣਾ। ਜੇ ਆਪਾਂ ਨੂੰ ਜਾਰਡਨ ਦਾ ਸ਼ੂਜ਼ ਮਿਲਦਾ ਹੋਇਆ ਉੱਥੇ, ਆਪਾਂ ਜਾਰਡਨ ਦਾ ਸ਼ੂਜ਼ ਵੀ ਲਵਾਂਗੇ।
ਜਾਰਡਨ ਦਾ ਉੱਥੇ
ਜਾਰਡਨ, ਕੱਲਾ ਜਾਰਡਨ ਲੈਣਾ।
ਸਾਰੇ ਨੇ, ਲੂਈ ਵਟਾਉਣ ਵੀ ਆ, ਹੋਰ ਵੀ ਬਥੇਰੇ ਨੇ। ਵੈਸੇ ਮੈਨੂੰ ਪਤਾ ਨਹੀਂ ਇੰਨੇ ਬ੍ਰਾਂਡਾਂ ਦਾ, ਪਰ ਉੱਥੇ ਹੋਰ ਬਥੇਰੇ ਨੇ।
ਬਸ ਠੀਕ ਹੈ, ਆਪਾਂ ਚੱਲਦੇ ਹਾਂ। ਆਪਣਾ ਹੈਗਾ ਉੱਥੇ ਟਾਈਮ ਸ਼ੋਅ ਕਰ ਰਿਹਾ ਹੈ।
17 ਮਿੰਟਾਂ ਦੀ ਡਰਾਈਵ।
17 ਕੁ ਮਿੰਟਾਂ ਦੀ, 17 ਮਿੰਟਾਂ ਦੀ ਡਰਾਈਵ ਆ, 17 ਕੁ ਮਿੰਟਾਂ ਤੱਕ ਪਹੁੰਚ ਜਾਣੇ ਆ। 16 ਕਿਲੋਮੀਟਰ ਹੈ। ਇੱਥੇ ਨਾ ਇੱਕ ਚੀਜ਼ ਹੋਰ ਹੈ, ਤੁਹਾਨੂੰ ਉਹਦੇ ਬਾਰੇ ਵੀ ਜਾਣਕਾਰੀ ਦਵਾਂਗੇ। ਇੱਕੋ ਵੀਡੀਓ 'ਚ ਸਾਰਾ ਕੁਝ ਨਹੀਂ ਖੰਡਿਆਉਣਾ ਹੈਗਾ, ਸਟੈਪ ਬਾਏ ਸਟੈਪ ਤੁਹਾਨੂੰ ਸਾਰੀਆਂ ਚੀਜ਼ਾਂ ਦੱਸਦੇ ਰਹਾਂਗੇ। ਠੀਕ ਹੈ ਜੀ। ਆ ਗਏ ਜੀ ਆਪਾਂ ਐਡਮਿੰਟਨ ਮਾਲ ਦੇ ਅੰਦਰ। ਇਹ ਆ ਅਲਬਰਟਾ ਦਾ ਸਭ ਤੋਂ ਵੱਡਾ ਮਾਲ, ਬਹੁਤ ਵੱਡਾ, ਬਹੁਤ ਹੀ ਜ਼ਿਆਦਾ ਵੱਡਾ। ਠੀਕ ਹੈ, ਆਪਾਂ ਜਿੰਨਾ ਘੁੰਮ ਹੋ ਸਕਦਾ ਓਨਾ ਤੇ ਆਪਾਂ ਟਰਾਈ ਕਰਦੇ ਹਾਂ। ਆ ਬੈਕ ਸਾਈਡ ਤੇ ਤਾਂ ਕਸੀਨੋ ਆ ਗਿਆ। ਸੋ ਆਪਾਂ ਹੁਣ ਅੱਗੇ ਹੁਣ ਲੈ ਕੇ ਚੱਲਦੇ ਹਾਂ।
ਓਕੇ, ਠੀਕ ਆ, ਓਕੇ। ਇਹਦਾ ਜਾ ਨਹੀਂ, ਠੀਕ ਹੈ।
ਆ ਗਏ ਵੀਰੇ ਆਪਾਂ ਜੇਡੀ ਦੇ ਸ਼ੋਰੂਮ ਦੇ ਵਿੱਚ। ਇੱਥੇ ਟਰਾਈ ਕਰਦੇ ਹਾਂ ਜੇ ਆਪਾਂ ਨੂੰ ਕੋਈ ਚੀਜ਼ ਮਿਲਦੀ ਆ। ਆ ਡਿਸਕਾਊਂਟ ਸੇਲ ਤੇ ਲੱਗੇ ਹੋਏ ਆ, ਬਟ ਉਹ ਨਹੀਂ ਹੈਗਾ ਆਪਣੇ ਵੀ ਫਸਟ ਕਾਪੀ ਹੋਊਗੀ, ਜੋ ਵੀ ਇੱਥੇ ਪੀਸ ਹੋਊਗਾ ਓਰੀਜਨਲ ਹੋਊਗਾ। ਜਿੱਦਾਂ ਆ ਐਡੀਡਾਸ ਦਾ ਪੀਸ ਆਰਟੀਕਲ ਆ $65 ਦਾ। ਇੱਥੇ ਆਪਾਂ ਜਾਰਡਨ ਦਾ ਪਤਾ ਕਰਦੇ ਹਾਂ, ਡਿਸਪਲੇ ਦੇ ਵਿੱਚ ਹੋਊਗਾ। ਇੱਥੇ ਲੱਗਿਆ ਜਿਵੇਂ ਉਹ ਮੈਨਸ ਦੇ ਨੇਗੇ, ਇਹ ਪਿਊਮਾ ਗਾ, ਕਿਡਸ ਆ ਗਏ, ਉਹ ਵੀ ਕਿਡਸ ਦੇ ਸ਼ੂਜ਼ ਨੇ। ਆਹ ਸੀ ਜਾਰਡਨ ਯਾ ਫਿਰ ਨਾਈਕੀ ਆ ਯਾਰ, ਇਹ ਨਾਈਕੀ ਨਾਲ ਕੋਲੈਬ ਆ। ਆਪਾਂ ਇਹ ਨਹੀਂ ਲੈਣਾ, ਆਪਾਂ ਕੱਲਾ ਜਾਰਡਨ ਲੈਣਾ। ਇੱਥੇ ਮਿਲਿਆ ਨਹੀਂ ਆ। ਹੁਣ ਜਿਵੇਂ ਪੰਜਾਬੀ ਚ ਕਹਿੰਦੇ ਹੁੰਦੇ ਨੇ, ਕਹਿੰਦੇ ਹੋਰ ਦੁਕਾਨ ਤੇ ਚੱਲਦੇ ਆ, ਕਿਸੇ ਹੋਰ ਦੁਕਾਨ ਤੇ, ਹੋਰ ਦੁਕਾਨ ਤੇ ਜਾ ਕੇ ਪਤਾ ਕਰਦੇ ਆ। ਦੇਸੀ ਦੇਖਦੇ ਕਾਕੇ ਪਏ ਸੀਗੇ ਇੱਥੇ, ਇੱਕ ਤੁਸੀਂ ਗੋਰੇ ਆ ਰਹੇ ਇਹਦੇ ਜੀ ਲੱਗਦਾ ਥੋੜਾ ਜਿਹਾ। ਨਿੱਕੇ
ਹਾਂਜੀ।
ਆਪਣੇ ਬੰਦਿਆਂ ਨੂੰ ਕਿਸ਼ਤੀ ਦਿਖਾਉਣੀ ਆ, ਉਹ ਕਿਸ਼ਤੀ, ਤੁਹਾਨੂੰ ਕਿਸ਼ਤੀ ਦਿਖਾਉਣੇ ਆ ਨਵਾਂ 17 ਲਾਂਚ ਹੋਣਾ ਹਜੇ, 17 ਹਜੇ ਕਿੱਥੇ ਲਾਂਚ ਹੋ ਗਿਆ।
ਹਾਂ, ਉਹ ਖੜ ਜਾ, ਨਵਾਂ ਲਾਉਂਗਾ।
ਇਹ ਐਪਲ ਸਟੋਰ ਹੈ ਜੀ, ਇਸ ਦਾ ਐਪਲ ਸਟੋਰ 16 ਹੀ ਆ।
16e ਮੇਰੇ ਕੋਲ SE ਹੁੰਦਾ ਸੀਗਾ ਪਹਿਲਾਂ ਆਈਫੋਨ ਦਾ, ਇਦਾਂ ਦਾ ਹੀ ਹੁੰਦਾ ਸੀਗਾ। ਆ ਵੀ ਲੁੱਕ ਸੋਹਣੀ ਆ 16e
ਇਹ
ਹੈ, 16 ਪਲੱਸ। ਫਿਲਹਾਲ ਤਾਂ ਮੇਰੇ ਕੋਲ ਇਸ ਟਾਈਮ 14 ਪ੍ਰੋ ਆ, ਪਰ ਮੈਂ ਜਲਦ 17 ਪ੍ਰੋ ਲੈਣਾ, ਉਹ ਲਊਂਗਾ ਜਦੋਂ ਹੁਣ ਲਾਂਚ ਹੋਊਗਾ 2 ਮਹੀਨੇ ਤੱਕ।
ਤੂੰ ਨਾ ਆਈਫੋਨ, ਤੂੰ ਆਈਫੋਨ ਦੀ ਨਾ, ਤੂੰ ਆਹ ਲੈ ਕੇ ਜਾ ਇੱਕ ਮੈਕਬੁੱਕ ਇਹਨੂੰ ਆਈਫੋਨ।
ਮੈਕਬੁੱਕ ਨਾਲ ਬਲੌਗਿੰਗ ਨਹੀਂ ਨਾ ਹੁੰਦੀ ਹੈਗੀ। ਮੈਕਬੁੱਕ ਦਾ ਕੰਮ ਐਡੀਟਿੰਗ 'ਚ ਹੋ ਤਾਂ ਜਾਊਗਾ ਐਡੀਟਿੰਗ ਨਾਲ, ਬਟ ਕੀ ਕਹਿੰਦੇ ਹੁੰਦੇ ਆ,
ਨਹੀਂ ਨਹੀਂ, ਮੈਂ ਲੈ ਲਊਂਗਾ, ਮੈਂ ਇੱਕ ਮੈਕਬੁੱਕ ਲਊਂਗਾ ਮੈਂ।
ਇਹ ਤੁਸੀਂ ਮੂਵੀ ਲਈ ਸਟੱਡੀ ਕਰਨੀ ਹੈ ਤੁਸੀਂ ਜਾਂ ਮੂਵੀ ਦੇਖਣੀ ਆ, ਉਹਦੇ ਲਈ ਬਹੁਤ ਵਧੀਆ ਹੈ ਮੈਕਬੁੱਕ, ਬਹੁਤ ਵਧੀਆ ਚੀਜ਼ ਆ।
ਤੇ ਗੇਮ ਖੇਡਣੀ ਹੈ ਪਾਪੀ
ਪਬਜੀ ਆਹ ਲੈ ਓਏ, ਆਹ ਚੀਜ਼ ਬਹੁਤ ਸੋਹਣੀ ਆ ਨਿੱਕੇ।
ਉਹਨੇ ਆਹ ਲੈਂਦੇ ਆ। ਇਹ ਚ ਕੈਮਰਾ ਖੋਲ ਰੱਖਿਆ ਤੂੰ? ਵਾਹ, ਕਿੰਨਾ ਕਲੀਅਰ ਹੈ ਨਾ ਕੈਮਰਾ।
ਕੈਮਰਾ ਬਹੁਤ ਕਲੀਅਰ ਆ ਇਹਦਾ, ਕਲੀਅਰ ਆ ਇਹ ਜ਼ਿਆਦਾ ਡਾਊਨ ਆ।
ਆਹ ਲੈ ਲੈ ਬਾਬੇ ਆਪਾਂ।
ਲੈਣੇ ਆ, ਲੈ ਲੈ ਪਾਲਾ ਜੇਬ ਚ ਕਿ ਬਿਲਿੰਗ ਹੋਣੀ ਹੈ ਜੇ।
ਹਾਂ ਹਾਂ, ਲੈ ਲੈਣੇ ਆ ਯਾਰ ਇਹ। ਹੈਂ? ਨਾਲ ਬੰਦਾ ਉਹ ਪੁਲਿਸ ਸਿਕਿਉਰਿਟੀ ਵਾਲਾ ਖੜਾ, ਕੁੱਟੂ ਆਪਾਂ ਨੂੰ ਉਰੇ।
ਅੰਕਲ ਦੇ ਹੱਸਣ ਲੱਗੇ ਬਾਬਾ, ਹੱਸ ਕੇ ਆਪਾਂ ਦੇ ਲੱਛਣ ਕਰਦੇ ਫਿਰਦੇ ਆ ਕਤਾਂ ਦੇ ਲੱਛਣ।
With your camera on your phone, and that'll just do all of the work for us so that we don't have to type email addresses or phone numbers.
ਮੋਟਾ ਤੇਜ਼ ਰਿਹਾ, 26 ਡਾਲਰਾਂ ਦੇ ਪਏ ਆ, 26 ਦੇ ਰਸੀਦ ਵੀ ਮਿਲ ਗਈ ਆ।
ਛੱਬੀਆਂ ਦੇ। ਹਾਂ, ਇਹ ਆਪਾਂ ਨੂੰ ਪੈ ਗਏ ਇੰਡੀਆ ਦੇ ਹਿਸਾਬ ਨਾਲ 1500-1600 ਦੇ ਪੈ ਗਏ ਆਪਾਂ।
ਹਾਂ, 26 ਦੇ ਹਿਸਾਬ ਨਾਲ ਨਾ ਫਿਰ ਇਹ ਤੋਂ ਆਪਾਂ ਨੂੰ ਪੈ ਗਿਆ 1200 ਤਿੰਨ 15, ਹਾਂ, 1500-1600 ਰੁਪਏ ਦੇ ਆ। ਤਾਰਾਂ ਵਾਲੇ ਆ ਇਹ, ਤਾਰਾਂ ਵਾਲੇ। ਕੋਈ ਗੱਲ ਨਹੀਂ ਜੀ, ਅੱਗੇ ਚੱਲਦੇ ਆ ਆਪਾਂ, ਹੁਣ ਦੇਖਦੇ ਆ ਕੋਈ ਅੱਗੇ ਚੀਜ਼ ਬਾਏ ਕਰਦੇ ਆ। ਇਹ ਕੁਆਲਿਟੀ ਚੈੱਕ ਕਰ ਲਓ ਖੋਲ ਕੇ ਨੂੰ।
ਖੋਲ ਲਾ।
ਮੋਟਾ ਤੇਜ਼ ਰਿਹਾ, 26 ਡਾਲਰਾਂ ਦੇ ਪਏ ਆ, 26 ਦੇ ਰਸੀਦ ਵੀ ਮਿਲ ਗਈ ਆ।
ਛੱਬੀਆਂ ਦੇ। ਹਾਂ, ਇਹ ਆਪਾਂ ਨੂੰ ਪੈ ਗਏ ਇੰਡੀਆ ਦੇ ਹਿਸਾਬ ਨਾਲ 1500-1600 ਦੇ ਪੈ ਗਏ ਆਪਾਂ।
ਹਾਂ, 26 ਦੇ ਹਿਸਾਬ ਨਾਲ ਨਾ ਫਿਰ ਇਹ ਤੋਂ ਆਪਾਂ ਨੂੰ ਪੈ ਗਿਆ 1200 ਤਿੰਨ 15, ਹਾਂ, 1500-1600 ਰੁਪਏ ਦੇ ਆ। ਤਾਰਾਂ ਵਾਲੇ ਆ ਇਹ, ਤਾਰਾਂ ਵਾਲੇ। ਕੋਈ ਗੱਲ ਨਹੀਂ ਜੀ, ਅੱਗੇ ਚੱਲਦੇ ਆ ਆਪਾਂ, ਹੁਣ ਦੇਖਦੇ ਆ ਕੋਈ ਅੱਗੇ ਚੀਜ਼ ਬਾਏ ਕਰਦੇ ਆ। ਇਹ ਕੁਆਲਿਟੀ ਚੈੱਕ ਕਰ ਲਓ ਖੋਲ ਕੇ ਨੂੰ।
ਹੈ।
Okay. Yeah. And this. Yeah. And this.
ਉਹ ਪੁੱਛ ਲੈ ਕੀ ਆ ਉਹ।
Ma'am, it's the chicken. Okay, yeah, this and this.
ਇਹ ਕੀ ਆ? ਨਹੀਂ ਖੜਾ
ਝੀਂਗਾ।
ਯਾਰ, ਦੋ ਚਿਕਨ ਕਿਹਾ ਹੁਣ ਯਾਰ ਐਵੇਂ।
Okay, yeah. Yeah. No, it's okay. Yeah. Done. ਬਸ ਠੀਕ ਆ, ਹੋ ਗਿਆ ਰੈਡੀ। ਪੀਣ ਨੂੰ ਕੀ ਲੈਣਾ? ਪੀਣ ਨੂੰ ਕੀ ਲੈਣਾ?
ਪੀਣ ਨੂੰ ਨਹੀਂ ਕੁਛ ਲੈਣਾ।
ਕੋਕ ਲੈਣੇ ਆ, ਕੋਕ ਪੀ ਲਾਂਗੇ। ਇਹਦਾ ਆਪਾਂ ਨੂੰ ਕੀ ਮਿਲ ਰਿਹਾ? ਗੋਭੀ, ਗਾਜਰਾਂ, ਪੱਤ ਗੋਭੀ, ਨੂਡਲ, ਚਿਕਨ। ਇਹਨੂੰ ਮੈਂ ਕਿਹਾ ਸੀ ਮਿੱਠਾ ਨਾ ਦੀ। ਇਹ ਕੰਜਰ ਦੇ ਨਾ ਹਲਕੀ ਜਿਹੀ ਖਟਾਸ ਨੂੰ ਮਿੱਠਾ ਸਮਝਦਾ, ਸਪਾਈਸੀ ਇਹ। ਆਹ ਦੇਖ, ਇਹਦੇ ਐਂ ਲੱਗਦਾ ਜਿਵੇਂ ਸ਼ਹਿਦ ਪਾਇਆ ਹੁੰਦਾ ਹਨਾ। ਇਹਨਾਂ ਨੂੰ ਮੈਂ ਕਿਹਾ ਸੀ ਮੈਂ ਸਪਾਈਸੀ ਦੀ। It's a Chinese food. ਸ਼ੀ ਹਾਂਗਾ ਪੁੱਤਰੀ, ਸ਼ੀ ਹਾਂਗਾ। ਮੈਂ 5 ਸਾਲ ਸ਼ੰਘਾਈ ਵਿੱਚ ਵੀ ਲਾਏ ਆ। ਹੁਣ ਤੁਹਾਨੂੰ ਦਿਖਾਉਣਾ ਮੈਂ ਕਿਸ਼ਤੀ, ਜਹਾਜ਼ ਸਮੁੰਦਰੀ। ਇਹ ਉਹ ਕਿਸ਼ਤੀ ਆ, ਉਹ ਬਹੁਤ ਪੁਰਾਣੀ ਆ। ਇਹ ਮਾਲ ਬਹੁਤ ਜ਼ਿਆਦਾ ਪੁਰਾਣਾ। ਮੈਂ ਇੱਕ YouTube ਤੇ ਵੀਡੀਓ ਦੇਖੀ ਸੀ ਕਿ 13 ਸਾਲ ਪੁਰਾਣੀ ਵੀਡੀਓ ਤੇ ਮੈਨੂੰ ਦੇਖੀ ਆ ਮੈਂ ਇੱਥੋਂ ਦੀ, ਠੀਕ ਆ। ਤੇ ਉਹਦੇ ਵਿੱਚ ਇਹ ਕਿਸ਼ਤੀ ਉੱਥੇ ਉਦੋਂ ਵੀ ਹੈਗੀ ਸੀ, ਇਹ ਹੁਣ ਵੀ ਆ। ਓਏ ਆਪਾਂ ਅੰਦਰ ਚੱਲਦੇ ਆ ਇਹਦੇ।
ਨਹੀਂ, ਇਹਦੇ ਅੰਦਰ ਰੈਸਟੋਰੈਂਟ ਵਾਲੇ ਬੰਦੇ ਜਾ ਸਕਦੇ।
ਨਹੀਂ ਨਹੀਂ ਨਹੀਂ, ਓਏ ਆ ਦੇਖੋ ਓਏ,
ਇਹ ਪਾਣੀ ਆ।
ਕਿੰਨਾ ਸੋਹਣਾ ਬਣਾਇਆ ਹੋਇਆ। ਹਾਂ, ਪਾਣੀ ਆ, ਉਹ ਪਾਣੀ ਵਿੱਚ ਉਹਦੇ ਬੰਦੇ ਬਣਾਏ ਹੋਏ ਆ ਨਹਾਉਣ ਵਾਲੇ, ਮੂਰਤੀਆਂ ਨੇ। ਹਾਂ,
ਉਹ ਨਹੀਂ ਪਾ।
ਐਦਾਂ ਗੱਲ ਹੀ ਨਹੀਂ ਬਣਦੀ ਹੈਗੀ। ਆਪਾਂ ਐਵੇਂ ਚੱਲਦੇ ਹਾਂ ਕਿਸ਼ਤੀ ਦੇ ਉੱਤੇ, ਤੁਹਾਨੂੰ ਪਤਾ ਉਹਨਾਂ ਚੱਕਰ ਕਲਸਣੇ ਉਹ ਆ ਜਿਹੜਾ ਜਵਾਕ ਕਿੱਦਾਂ ਚੌੜ ਕਰਦਾ, ਉਹਨਾਂ ਚੱਕਰ ਸਵਾਦ ਨਹੀਂ ਆਉਂਦਾ ਜਿੰਨਾ ਚੱਕਰ ਪੰਜਾਬੀ ਹੱਥ ਲਾ ਕੇ ਨਾ ਦੇਖਣ ਚੀਜ਼ ਨੂੰ, ਹਨਾ। ਹੁਣ ਜਿੰਨਾ ਚੱਕਰ ਕਿਸ਼ਤੀ ਨੂੰ ਹੱਥ ਨਹੀਂ ਲਾਊਂਗਾ ਨਾ ਪਤਾ ਕਿਵੇਂ ਲੱਗੂਗਾ ਵੀ ਉਹ ਆਰਟੀਫਿਸ਼ਲ ਆ ਜਾਂ ਕਿੱਦਾਂ ਜਾਂ ਓਰੀਜਨਲ ਆ। ਹੈਗੀ ਬਹੁਤ ਪੁਰਾਣੀ ਆ ਇਹ, ਬਹੁਤ ਜ਼ਿਆਦਾ ਪੁਰਾਣੀ ਆ। ਜਹਾਜ਼ ਦਾ ਖਜ਼ਾਨਾ ਹੈ ਆ, ਹੀਰੇ ਨੇਗੇ, ਆਈਲੈਂਡ ਹੈ ਇੱਕ ਤਰ੍ਹਾਂ ਦਾ ਆਈਲੈਂਡ ਬਣਾਇਆ ਹੋਇਆ, ਦੇਖ ਲੈ। ਉਸ ਪਾਣੀ ਦੇਖੀਏ ਅੱਛੀ ਯਾਰ, ਹੋਰ ਗੱਲਾਂ ਗੱਲਾਂ, ਪਾਣੀ ਕਿੰਨਾ ਸਾਫ਼ ਆ ਯਾਰ ਇਹ ਪਾਣੀ ਸਾਫ਼ ਕਿੰਨਾ ਹਨਾ, ਡੂੰਘਾ ਹੈਗਾ ਇਹ ਘੱਟੋ ਘੱਟ ਕਰੀਬ
ਡੂੰਘਾ ਬਹਿ ਕੁਛ 5-6 ਫੁੱਟ ਹੈਗਾ।
5-6 ਫੁੱਟ, ਘੱਟੋ ਘੱਟ 13-14 ਫੁੱਟ ਡੂੰਘਾ।
ਇਹ
ਹਾਂ
ਹਾਂ ਹੋਣਾ ਗਾ।
13-14 ਫੁੱਟ ਡੂੰਘਾ ਹੈਗਾ। ਉਹ ਪੱਥਰ ਦੇਖ ਤੂੰ ਕਿੱਡਾ ਵੱਡਾ, ਤੇ ਉਹਦੇ ਵਿੱਚ ਕਿੱਡਾ ਥੱਲੇ ਆ ਉਹਦੇ।
ਇੱਥੋਂ ਜੱਜਮੈਂਟ ਹੋਈ ਜਾਂਦੀ ਆ।
ਹਾਂ
ਇਹ ਭੈਣ ਚੋਦ ਕਿਸ਼ਤੀ ਉਹਦੀ ਖੜੀ ਆ।
ਆ ਪੱਤਾਂ ਦੇ ਥੱਲੇ ਲੱਕ ਆ ਗਈ ਹੈਗੀ ਇਹ ਕਿਤੇ।
ਉਹ ਨਹੀਂ ਸਾਰਾ ਯਾਰ ਉਹ ਆ।
ਹੂੰ ਗੋਰਿਆਂ ਨੇ ਦੇਖ ਢਾਲੇ ਸੱਟ ਰੱਖੇ ਇਹਦੇ ਤੇ ਵਿੱਚ, ਆਦੇ ਢਾਲੇ ਨੇਗੇ ਆ, ਕੋਇਨਸ ਨੇ ਇਹਦੇ ਅੰਦਰ ਹਨਾ।
ਹੂੰ ਹਾਂ
ਜੇ ਆਪਣੇ ਇੰਡੀਆ ਹੁੰਦੀ ਇਹ, ਆਪਣੇ ਇੰਡੀਆ ਹੁੰਦੀ ਇੱਕ ਬਾਬਾ ਬੂਬਾ ਬਣ ਜਾਣਾ ਸੀ ਹੁਣ ਇਹਨੇ। ਉਹ ਜਿਵੇਂ ਕੋਲਾਂ ਨਾਲ ਟੋਭਾ ਨਹੀਂ ਹੁੰਦਾ, ਮੇਰੇ ਸੁੱਖਾਂ ਪੂਰੀਆਂ ਹੁੰਦੀਆਂ ਨੇ ਰੁਪਈਏ ਪਾ ਪਾ, ਉਹ ਕੰਮ ਹੋ ਜਾਣਾ ਸੀਗਾ।
ਉਹ ਬੰਦ ਚੱਲ ਚੱਲੀ ਹੋਰ।
ਲੋ ਬੋਲਿਓ, ਅਸੀਂ ਆ ਗਏ ਹੁਣ ਕਸੀਨੋ। ਇੱਥੇ ਹੁਣ ਮੈਂ ਆਪਦੀ ਤਨਖਾਹ ਲਾ ਲੈਣੀ ਇੱਕ ਪਾਸੇ, ਉਹ ਤੋਂ ਬਾਅਦ ਫਿਰ ਮੇਰੇ ਕੋਲ ਪੈਸਾ ਹੀ ਪੈਸਾ। ਫਿਲਮਾਂ 'ਚ ਦੇਖਦੇ ਸੀਗੇ ਵੀ ਐਂ ਪੈਸਾ ਬਣਦਾ ਹੁੰਦਾ, ਐਂ ਪੈਸਾ ਲਾ ਕੇ। ਹੁਣ ਆਪਾਂ ਉਹ ਕਰਨ ਲੱਗੇ ਆ, ਦੇਖਦੇ ਹਾਂ ਕਿੰਨੇ ਕੁ ਰੁਪਈਏ ਬਣਦੇ ਆ।
ਅੱਜ ਬਈ ਇੱਥੇ ਆਪਾਂ ਨੂੰ ਫਿਰ ਕੈਸ਼ ਤਾਂ ਹੈ
ਲੱਕ ਕੰਮ ਕਰੂਗਾ ਇਹ ਬਿੱਜੂ। ਇੱਥੇ ਕੋਇਨ ਲੈਣੇ ਪੈਂਦੇ ਆ, ਕੋਇਨ ਨਾਲ ਖੇਡੀਦਾ ਹੁੰਦਾ। ਜਿਹੜੇ ਕੋਇਨ ਆਉਣਗੇ ਉਹ ਤੁਹਾਨੂੰ ਉਹੀ ਕੋਇਨਾਂ ਨਾਲ ਤੁਹਾਨੂੰ ਕੈਸ਼ ਮਿਲੂਗਾ।
ਕਿਹੜਾ ਉਹ ਨਹੀਂ ਹੈਗੀ ਸਾਰਾ ਗੇਮਾਂ ਹੁਣ ਇਹ ਡਿਜੀਟਲ ਹੋ ਗਿਆ।
ਨਾਲੇ ਤੈਨੂੰ ਇਹ ਦੂਜੀਆਂ ਗੇਮਾਂ ਨੇ, ਇਹ ਵੀ ਤੂੰ ਦੇਖ ਲੈਣ ਲਈ। ਇੱਥੇ ਲੂਡੋ ਨਹੀਂ ਹੈਗੀ ਇਹ ਵੀ ਤੂੰ ਲੂਡੋ ਖੇਡ ਕੇ ਜਿੱਤ ਜਾਏਗਾ, ਠੀਕ ਹੈ ਨਾ। ਇਹ ਮੈਂ ਮਤਲਬ ਤੈਨੂੰ ਸਾਰਾ ਦੂਜਾ ਹੀ ਕਸੀਨੋ ਆ।
ਕਾਊਂਟਰ ਦੇ ਕਿੱਥੇ ਕਾਊਂਟਰ ਇਹਨਾਂ ਦਾ।
ਤੇਰੇ ਤੇ ਪਤਾ ਕਿਹਦਾ ਡਾਇਲੌਗ ਜੁੜਦਾ ਤੇਰੇ ਤੇ? ਜੱਸੀ ਗਿੱਲ ਫਿਲਮ ਦਾ ਨਹੀਂ ਹੈਗਾ ਗਾ? ਕਹਿੰਦਾ ਬਾਈ ਮੈਂ ਇੰਡੀਆ ਆ ਰਿਹਾ।
ਮੈਂ ਵਾਪਸ ਆ ਰਿਹਾ ਬਾਈ।
ਉਹ ਮੇਰੇ ਲਈ ਕੀ ਲੈ ਕੇ ਆਏਗਾ?
ਲੈ ਕੇ ਤਾਂ ਕੁਛ ਨਹੀਂ ਬਾਈ, ਸਭ ਗਵਾ ਕੇ ਆ ਰਿਹਾ।
ਕੀ ਹੋਇਆ ਬਾਪੂ?
ਉਹ ਡਾਇਲੋਗ ਜੁੜਦਾ ਤੇਰੇ ਤੇ। ਅੱਖ 'ਚ ਅੱਖ ਨਹੀਂ ਬਣਾਉਂਦਾ, $20 ਦੀ ਢੂਈ ਮਰਵਾ ਕੇ ਹਟਿਆ ਹੁਣ। ਹਾਂਜੀ, ਹੁਣ ਆਪਾਂ ਆ ਗਏ ਹਾਂ ਘਰੇ ਤੇ ਅੱਜ ਦਾ ਬਲੌਗ ਹੈ ਜਿਹੜਾ ਇੱਥੇ ਹੀ ਖਤਮ ਹੁੰਦਾ ਗਾ। ਸੋ ਹੁਣ ਆਪਾਂ ਜਲਦੀ ਮਿਲਾਂਗੇ ਨਵੇਂ ਵੀਡੀਓ ਤੇ ਨਵੇਂ ਬਲੌਗ ਨਾਲ। ਐਂਡ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਲਾਈਕ ਕਰ ਲਿਓ, ਕਮੈਂਟ ਕਰਕੇ ਦੱਸ ਦਿਓ ਕਿਵੇਂ ਲੱਗਿਆ। ਤੇ ਹੁਣ ਕੰਟੀਨਿਊ ਬਣਾਇਆ ਕਰਾਂਗੇ, ਟਾਈਮ ਲੱਗਿਆ ਜਿਵੇਂ ਜਿਵੇਂ ਉਵੇਂ ਉਵੇਂ ਸਭ ਬਣਦਾ ਗਿਆ ਉਵੇਂ ਉਵੇਂ ਵੀਡੀਓ ਬਣਾਉਂਦੇ ਰਹਾਂਗੇ। ਇਸ ਤੋਂ ਬਾਅਦ ਬਣਾਵਾਂਗੇ ਆਪਾਂ ਡਾਊਨਟਾਊਨ ਲੈ ਕੇ ਚੱਲਾਂਗੇ ਤੁਹਾਨੂੰ, ਠੀਕ ਹੈ ਜੀ, ਆਪਣਾ ਡਾਊਨਟਾਊਨ ਮਿਸ ਆ। ਤੇ ਇੱਕ ਦੋ ਚੀਜ਼ਾਂ ਹੋਰ ਕਰਨ ਵਾਲੀਆਂ ਨੇ, ਸਾਰੀਆਂ ਚੀਜ਼ਾਂ ਨਾਲ ਜੁੜਦੇ ਰਹੋ, ਠੀਕ ਹੈ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।